ਲੈ ਅੰਦਰ ਤਾਂ ਸਾਰੀ ਸਫਾਈ ਹੋ ਗਈ, ਹੁਣ ਗਲੀ 'ਚ ਵੀ ਸਫਾਈ ਕਰ ਦਵਾਂ। ਇਹਦਾ ਨਹੀਂ ਪਤਾ ਹੈਗਾ ਛੜਾ ਕਦੋਂ ਆ ਜਾਂਦਾ। ਮਲੰਗ ਐ ਝਾਕਦਾ ਆਊਗਾ ਜਿਵੇਂ ਖਾਣਾ ਹੁੰਦਾ ਬੰਦੇ ਨੂੰ।
ਜੇ ਕਿਤੇ ਅੱਜ ਦਰਸ਼ਨ ਹੋ ਜਾਣ ਨਾ ਭਰਜਾਈ ਦੇ, ਉਹ ਲੱਗੇ ਨਜ਼ਾਰਾ ਹੀ ਆ ਜੇ ਓਏ। ਮੇਰੇ ਸਾਲੇ ਦੀ ਇੱਕ ਤਾਂ ਕਰਕੇ ਘੁੰਡ ਨਾ ਉਹਦੀ ਅੰਦਰ ਨੂੰ ਵੜ ਜਾਂਦੀ ਹੈਗੀ, ਜਿਵੇਂ ਕੁੱਤਾ ਮਗਰ ਪੈਂਦਾ ਹੁੰਦਾ ਬਿੱਲੀ ਦੇ। ਓ ਬਾਈ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦਾ ਬਤਾਊਂ ਨੀ, ਬਹਿ ਜਾ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ। ਇੱਕ ਤਾਂ ਸਾਲੀ ਟੁੱਟੇ ਹੋਏ ਸਾਈਕਲ ਤੇ ਟੱਲੀ ਵੀ ਨਹੀਂ ਹੈਗੀ। ਆਏ ਹਾਏ ਓਏ, ਅੱਜ ਤਾਂ ਰੜਕੇ ਦੀ ਆਵਾਜ਼ ਆਉਂਦੀ ਐ, ਮੈਨੂੰ ਲੱਗਦਾ ਲੱਗ ਰਹੀ ਐ ਸੰਭਰਨਾ ਤਾਂ ਬਣੂਗੀ ਗੱਲ। ਸਤਿ ਸ੍ਰੀ ਅਕਾਲ ਭਰਜਾਈ।
ਬੇ ਤੂੰ ਜਾ, ਤੁਰਦਾ ਬਣ, ਲੱਗਦਾ ਸਤਿ ਸ੍ਰੀ ਅਕਾਲ ਦਾ ਹੋਇਆ।
ਉਹ ਤੂੰ ਤਾਂ ਗੁੱਸਾ ਕਰ ਗਈ, ਮੈਂ ਸਤਿ ਸ੍ਰੀ ਅਕਾਲ ਹੀ ਬੁਲਾਈ ਐ, ਮੈਂ ਕਿਹੜਾ ਤੇਰੇ ਗੋਲਾ ਮਾਰਿਆ।
ਵੇ ਤੂੰ ਜਾ, ਸਵੇਰੇ ਸਵੇਰੇ ਨਾ ਮੇਰੇ ਮੱਥੇ ਨਾ ਲੱਗਿਆ ਕਰ, ਮੇਰੇ ਤਾਂ ਸਾਰਾ ਦਿਨ ਬੁਰਾ ਲੰਘਦਾ।
ਅੱਛਾ, ਪਰ ਜੇ ਤੂੰ ਮੇਰੇ ਮੱਥੇ ਲੱਗ ਜੇ ਨਾ ਭਾਬੀ, ਮੇਰਾ ਤਾਂ ਦਿਨ ਬੜਾ ਚੰਗਾ ਹੋ ਜੂ ਫਿਰ।
ਵੇ ਤੂੰ ਮੈਨੂੰ ਐਂ ਦੱਸ, ਤੂੰ ਸ਼ਲੋਕ ਸੁਣਨੇ ਆ ਕਿ ਊਂ ਜਾਣਾ?
ਉਹ ਤੂੰ ਸ਼ਲੋਕ ਹੀ ਸੁਣਾ ਦੇ, ਸ਼ਲੋਕ ਨਹੀਂ ਸੁਣਾਏਂਗੀ ਗਾਲਾਂ ਹੀ ਦੇ ਦੇ ਤੂੰ। ਮੈਨੂੰ ਤਾਂ ਤੇਰੀ ਆਵਾਜ਼ ਬਹੁਤ ਸੋਹਣੀ ਲੱਗਦੀ ਐ, ਤਾਂ ਸੁਣਨ ਨੂੰ ਤਰਸ ਆ ਨਾ।
ਤੈਨੂੰ ਮੇਰੀ ਜੁੱਤੀ ਨਹੀਂ ਸੋਹਣੀ ਲੱਗਦੀ ਜੇ ਆਵਾਜ਼ ਸੋਹਣੀ ਲੱਗਦੀ ਆ?
ਜੁੱਤੀ ਦੀ ਕੀ ਗੱਲ ਕਰਦੀ ਐ, ਜੁੱਤੀ ਤੋੜ ਦੇ, ਮੈਂ ਨਵੀਂ ਲਿਆ ਦੂੰ ਜੁੱਤੀ।
ਮੈਨੂੰ ਐਂ ਦੱਸ, ਤੂੰ ਊਂ ਜਾਣਾ ਕਿ ਤੂੰ ਸੇਵਾ ਪਾਣੀ ਕਰਾ ਕੇ ਜਾਣਾ?
ਹੈ ਭਾਬੀ, ਚਾਹ ਪਿਆਏਂਗੀ?
ਆ ਮੇਰੀ ਗੱਲ ਸੁਣਿਓ ਜੀ, ਆ ਡਾਂਗ ਚੱਕ ਕੇ ਲਿਆਇਓ, ਹਲਕਿਆ ਹੋਇਆ ਕੁੱਤਾ ਆ ਗਿਆ ਬਾਹਰੇ।
ਤੇਰੀ ਭੈਣ ਨੂੰ ਓਏ, ਹਾਏ ਓਏ।
ਦੇਖ ਚੌਰ ਕਿਵੇਂ ਜਾਂਦਾ ਟਾਪ ਗੇਰ ਪਾਈ, ਐ ਭੱਜਿਆ ਜਾਂਦਾ ਜਿਵੇਂ ਰੇਲ ਗੱਡੀ ਜਾਂਦੀ ਹੁੰਦੀ ਆ। ਮੈਂ ਤਾਂ ਕਹਿੰਦੀ ਆ ਰੱਬ ਕਰਕੇ ਨਾ ਹਲਕਿਆ ਹੋਇਆ ਕੁੱਤਾ ਤੇਰੇ ਚਾਦਰੇ 'ਚ ਵੜ ਜਾਵੇ, ਫੇਰ ਤੈਨੂੰ ਪਤਾ ਲੱਗੂ ਪਿੰਡ ਦੀਆਂ ਜਨਾਨੀਆਂ ਨੂੰ ਕਿਵੇਂ ਦੇਖੀਦਾ ਹੁੰਦਾ।
ਸਾਲੀ ਕਹਿੰਦੀ ਡਾਂਗ ਲੈ ਕੇ ਆ ਜਾ ਵੀ ਮਰਵਾ ਦੇ, ਦੱਸ ਤੇਰੇ ਮੈਂ ਬੁੜਕਾ ਵੱਢ ਲਿਆ। ਜਾਂਦਾ ਤਾਂ ਮੈਂ ਵੀ ਨਹੀਂ ਹੈਗਾ ਅੱਜ, ਫਿਰ ਦੇਖ ਕੇ ਜਾਊਂਗਾ।
ਲੈ ਲੱਗਦਾ ਵਗ ਗਿਆ। ਇਹ ਤਾਂ ਚੰਦਰਾ ਨਾ ਇੰਨਾ ਮਾੜਾ ਮੱਥੇ ਲੱਗਿਆ, ਬੰਦੇ ਦਾ ਸਾਰਾ ਦਿਨ ਖਰਾਬ ਹੋ ਜਾਂਦਾ ਹੈਗਾ। ਸ਼ੁਕਰ ਆ ਰੱਬ ਦਾ ਚਲਿਆ ਗਿਆ। ਮੈਂ ਤਾਂ ਕੱਲ ਤੋਂ ਚਾਰ ਵਜੇ ਉੱਠ ਕੇ ਝਾੜੂ ਲਾ ਦਿਆ ਕਰੂੰਗੀ, ਇਹਦੀ ਸ਼ਕਲ ਨਾ ਦੇਖਣੀ ਪਵੇ ਮੈਨੂੰ।
ਕਿੰਨੀ ਸੋਹਣੀ ਲੱਗਦੀ ਆ ਓਏ ਸੁੰਬਰ ਦੀ ਆ, ਗੋਰੇ ਗੋਰੇ ਹੱਥਾਂ 'ਚ ਚੂੜਾ। ਜੇ ਕਿਤੇ ਮੇਰੇ ਘਰੇ ਵੀ ਆ ਜੇ ਨਾ ਚੂੜੇ ਵਾਲੀ, ਸਹੁੰ ਲੱਗੇ ਸਵਾਦ ਆ ਜੂਗਾ। ਓਏ ਮੈਂ ਤਾਂ ਆਪੇ ਸੁੰਬਰ ਦਿਆ ਕਰੂੰਗਾ ਬੇੜਾ। ਮੂੰਹ ਦਿਖਾ ਦੇਣਾ ਜੇ ਭਾਬੀਏ, ਜੋ ਮੰਗੇਂਗੀ ਉਹ ਦੇ ਦੂੰਗਾ ਮੈਂ ਤਾਂ। ਮੂੰਹ ਤਾਂ ਅੱਜ ਜੱਟ ਦੇਖ ਕੇ ਜਾਊਗਾ ਇਹਦਾ।
ਬੂ ਮੈਂ ਮਰ ਗਈ, ਇਹ ਤਾਂ ਇੱਥੇ ਹੀ ਖੜਾ, ਪਤਾ ਨਹੀਂ ਗਿਆ ਸੀ ਪਤਾ ਨਹੀਂ ਨਹੀਂ, ਇਹ ਤਾਂ ਨਹੀਂ ਜਾਂਦਾ ਐਵੇਂ। ਆ ਮੇਰੀ ਗੱਲ ਸੁਣਿਓ ਜੀ, ਆ ਡਾਂਗ ਚੱਕ ਕੇ ਲਿਆਇਓ, ਕੁੱਤਾ ਫੇਰ ਆ ਗਿਆ। ਜੇ ਡਾਂਗ ਨਹੀਂ ਲੱਭਦੀ ਤਾਂ ਦਵਾਈ ਚੱਕ ਲਿਆਇਓ ਕੁੱਤਿਆਂ ਨੂੰ ਪਾਉਣ ਵਾਲੀ, ਇਹਨੇ ਐ ਨਹੀਂ ਜਾਣਾ। ਮੈਂ ਪਤਾ ਨਹੀਂ ਕਿੱਥੇ ਰਹਿ ਜਾਂਦਾ ਇਹ, ਕੰਮ ਮੌਕੇ ਦਾ ਜਮਾ ਹੀ ਬਾਹਰੇ ਨਹੀਂ ਨਿਕਲਦਾ ਹੈਗਾ, ਪਿੱਛੇ ਹੀ ਰਹੂਗਾ ਹਮੇਸ਼ਾ। ਆ ਸੁਣਦੇ ਹੋ?
ਉਹ ਖੜ ਜਾ, ਖੜ ਜਾ, ਆ ਗਿਆ।
ਕਿੱਥੇ ਰਹਿ ਗਏ ਸੀ?
ਕਿੱਥੇ ਕੁੱਤਾ?
ਆ ਉੱਧਰ ਗਿਆ, ਛੇਤੀ ਜਾਓ।
ਉੱਥੇ ਆ।
ਉਤਰੀ।
ਕਿੱਥੇ ਆ ਕੁੱਤਾ? ਕਿੱਥੇ ਆ? ਭੱਜ ਗਿਆ ਲੱਗਦਾ ਕਤੀੜਾ। ਉਹ ਤੂੰ ਓਏ।
ਉਹ ਨਾ ਨਾ ਬਾਈ, ਉਹ ਮੇਰੇ ਨਾਲ ਮਾਰੀ, ਮੇਰੇ ਨਾਲ ਮਾਰੀ।
ਹੋ ਪਤੰਦਰਾ, ਮੈਂ ਤੇਰੇ ਨਹੀਂ ਮਾਰਦਾ, ਉਹ ਮੈਂ ਤਾਂ ਕੁੱਤੇ ਦੇ ਮਾਰਨ ਆਇਆ ਸੀ। ਹਲਕਿਆ ਕੁੱਤਾ ਫਿਰਦਾ, ਉਹ ਤੇਰੀ ਭਰਜਾਈ ਕਹਿੰਦੀ ਹਲਕਿਆ ਕੁੱਤਾ ਆ ਰਿਹਾ, ਮੈਂ ਤਾਂ ਡਾਂਗ ਚੱਕ ਲਿਆ।
ਉਹ ਰੱਬ ਦਾ ਜੀ ਹੈ ਬਾਈ ਯਾਰ, ਕਾਹਨੂੰ ਮਾਰਨੇ ਕੁੱਤੇ ਦੇ?
ਹੋ ਜਦੋਂ ਕੁੱਤਾ ਹਲਕ ਜੇ ਫਿਰ ਤਾਂ ਡਾਂਗ ਮਾਰਨੀ ਪੈਂਦੀ ਹੈ ਸਿਰ ਚ ਉਹਦੇ। ਉਹ ਨਾਲ ਤੂੰ ਸਾਈਕਲ ਕਿਵੇਂ ਫਸਾਈ ਖੜਾ ਉਰੇ ਨਾਲੀ 'ਚ?
ਚੈਨ ਉੱਤਰ ਗਈ ਦੀ ਬਾਈ ਯਾਰ ਸਾਈਕਲ ਦੀ। ਉਹ ਮੈਂ ਤਾਂ ਇੱਧਰ ਹੋ ਗਿਆ, ਕੁੱਤਾ ਆ ਗਿਆ, ਕੁੱਤੇ ਤੋਂ ਡਰਦਾ ਇੱਧਰ ਹੋ ਗਿਆ ਸੀ ਮੈਂ ਤਾਂ।
ਉਹ ਤੂੰ ਦੇਖ ਕੇ ਜਾਈਂ ਇੱਧਰ ਗਲੀ 'ਚ, ਕਿ ਤੇਰੀ ਲੱਤ ਬਾਂਹ ਪਾੜ ਦੇ, ਤੇ ਤਾਂ ਕੋਈ ਪੱਟੀਆਂ ਕਰਨ ਵਾਲਾ ਵੀ ਨਹੀਂ ਕਰੇ ਹੈਗਾ।
ਉਹ ਕੋਈ ਗੱਲ ਨਹੀਂ ਬਾਈ, ਦੇਖ ਕੇ ਜਾਊਂਗਾ ਮੈਂ।
ਹਾਂ ਚੰਗਾ, ਦੇਖ ਕੇ ਜਾਈਂ।
ਬਚ ਗਿਆ ਓਏ ਅੱਜ ਤਾਂ, ਮਰਵਾਤਾ ਦੀ ਬੈਰਨ ਨੇ। ਐਡੀ ਡਾਂਗ ਚੱਕ ਕੇ ਆਇਆ, ਜੇ ਮਾਰਦਾ ਨਾ ਆਲੂ ਵਾਂਗੂ ਛੱਲ ਦਿੰਦਾ। ਤਾਂ ਦਿਨੇ ਮਾੜਾ ਚੜ ਗਿਆ ਤੁਰ ਪਾ। ਓਏ ਕੀ ਮੰਗਦਾ ਉਹਰੇ, ਫੇਰ ਹਾਕ ਮਾਰ ਦੂਗੀ।
ਮੇਰੇ ਪਾਪਾ ਨੇ ਪੰਜ ਰੁਪਏ ਨਹੀਂ ਦਿੱਤੇ, ਹੁਣ ਕਿੱਥੋਂ ਜੁਗਾੜ ਕਰਾਂ? ਆਓ ਆਉਂਦਾ ਛੜਾ ਤਾਇਆ, ਉਹ ਤਾਂ ਮੰਗਦਾ ਪੰਜ ਰੁਪਏ।
ਤੂੰ ਕਿੱਧਰ ਫਿਰਦਾ ਓਏ?
ਮੈਂ ਤਾਂ ਊਂ ਫਿਰਦਾ ਸੀ।
ਤੂੰ ਫਿਰਦਾ ਸੀਗਾ, ਕੁੱਤੇ ਪੈ ਜਾਣਗੇ ਮਗਰ, ਗਲੀਆਂ 'ਚ ਗੇੜੇ ਦੇਈ ਫਿਰਨਾ ਪੈਰੇ।
ਮੇਰੇ ਪਾਪਾ ਨੇ ਪੰਜ ਰੁਪਏ ਨਹੀਂ ਦਿੱਤੇ, ਮੈਂ ਤਾਂ ਰੁੱਸ ਕੇ ਆ ਗਿਆ।
ਓਏ ਬਾਪੂ ਤਾਂ ਤੇਰਾ ਮਲੰਗ ਬੰਦਾ ਹੈ ਨਾ, ਉਹ ਤੋਂ ਪੰਜ ਰੁਪਏ ਦਿੱਤੇ ਜਾਂਦੇ ਤੈਨੂੰ ਵੀ ਜਵਾਕ ਨੂੰ ਦੇ ਦੇ ਪੰਜ ਰੁਪਏ। ਉਹ ਮੇਰਾ ਤਾਂ ਵਿਆਹ ਨਹੀਂ ਹੋਇਆ ਹੋਇਆ ਪੁੱਤ, ਜਦੋਂ ਵਿਆਹ ਹੋ ਗਿਆ ਨਾ ਮੇਰਾ, ਤੇਰੇ ਭੈਣ ਭਾਈ ਨੂੰ ਮੈਂ ਤਾਂ ਦਸ ਦਸ ਰੁਪਏ ਦਿਆ ਕਰੂੰਗਾ।
ਤਾਇਆ, ਮੈਨੂੰ ਵੀ ਪੰਜ ਰੁਪਏ ਦੇ ਦੇ, ਤੇਰਾ ਕਿਹੜਾ ਜਵਾਕ ਹੋਇਆ, ਤੇਰਾ ਕਿਹੜਾ ਵਿਆਹ ਹੋਇਆ?
ਦੇਖ ਮੇਰਾ ਸਾਲਾ ਚੀਚਲਾ ਜਿਹਾ ਕਿਵੇਂ ਬੋਲਦਾ ਹੈ। ਜਾਂ ਮੈਂ ਨਹੀਂ ਦਿੰਦਾ ਹੈਗਾ, ਜਾਂ ਭਾਜਾ ਬਣਿਆ ਤਾਏ ਦਾ।
ਮੈਨੂੰ ਤੂੰ ਪੰਜ ਰੁਪਏ ਵੀ ਨਹੀਂ ਦੇ ਸਕਦਾ, ਤੇਰਾ ਨਾਲ ਵਿਆਹ ਹੁੰਦਾ ਤੂੰ ਛੜਾ ਹੀ ਰਹੇਗਾ।
ਓਏ ਤੂੰ ਰਹਿਣ ਦੇ, ਰਹਿਣ ਦੇ, ਜਾਂ ਵਗ ਜਾ ਕਰੇ, ਤੂੰ ਮੇਰੇ ਤੋਂ ਹੋਰ ਨਾ ਥੱਪੜ ਖਾ ਲਈ, ਨਲੀ ਆਊ ਭੰਗੜੇ ਪਾਉਂਦੀ ਤੇਰੀ, ਜਾ ਵਗ ਜਾ। ਸਾਲੇ ਜਵਾਕ ਜੇ ਜਮੀ ਚੰਬੜ ਨੇ ਲੈ, ਇਹ ਵੀ ਛੜਾ ਛੜਾ ਕਹਿਣ ਲੱਗੇ ਹੁਣ।
ਮੇਰੇ ਤਾਂ ਹੱਥ ਵੀ ਘਸ ਗਏ ਕੰਮ ਕਰ ਕਰਕੇ। ਇਹਨੂੰ ਇੰਨਾ ਨਹੀਂ ਪਤਾ ਵੀ ਆ ਤੂੜੀ ਅੰਦਰ ਕਰਦਾ ਮੈਂ, ਜਲੂਸ ਕੱਢਿਆ ਪਿਆ। ਦੱਸ ਨਹੀਂ ਬੰਦਾ ਦੋ ਘੜੀ ਮੰਜਾ ਡਾ ਕੇ ਬਹਿ ਜਾਂਦਾ, ਪਤਾ ਨਹੀਂ ਕਿੱਥੇ ਖੜ ਗਿਆ। ਹੁਣ ਮੈਨੂੰ ਤਾਂ ਆਈ ਆ ਸਿਰ ਸੜੇ ਦਾ ਨਾ ਵਿਚਾਰੇ ਦਾ ਸਿਰ ਨਾ ਪਾੜ ਦੇਵੇ।
ਉਹ ਤਾਂ ਮੇਰੇ ਸਾਲ ਦਾ ਕੁੱਤਾ ਭੱਜ ਗਿਆ, ਉੱਥੇ ਆਇਆ ਨਹੀਂ ਹੈਗਾ।
ਫਿਰ ਤੁਸੀਂ ਕਿਹਦੇ ਨਾਲ ਗੱਲਾਂ ਮਾਰਦੇ ਸੀ ਬਾਹਰੇ?
ਉਹ ਤਾਂ ਛੜਾ ਖੜਾ ਦੀ ਨਾਲੀ 'ਚ ਸਾਈਕਲ ਫਸਾਈ।
ਹਾਏ ਰੱਬਾ, ਇਹਨੂੰ ਕੀ ਪਤਾਗਾ ਵੀ ਮੈਂ ਉਹੀ ਕੁੱਤੇ ਮਗਰ ਭੇਜਿਆ ਸੀਗਾ ਇਹਨੂੰ, ਉਹਦਾ ਹੀ ਸਿਰ ਪਾੜਨ ਭੇਜਿਆ ਸੀ।
ਉਹ ਕੱਲੀ ਕੀ ਬੋਲੀ ਜਾਣੀ ਆ ਮੂੰਹ 'ਚ?
ਕਾਹਨੂੰ, ਮੈਂ ਤਾਂ ਕੁਛ ਨਹੀਂ ਬੋਲਦੀ, ਮੇਰੀ ਗੱਲ ਸੁਣੋ।
ਦੱਸ।
ਮੈਂ ਇੱਕ ਗੱਲ ਸੋਚਦੀ ਸੀਗੀ ਵੀ ਕਿਉਂ ਨਾ ਆਪਾਂ ਵਿਚਾਰੇ ਛੜੇ ਦਾ ਰਿਸ਼ਤਾ ਕਰਾ ਦਈਏ।
ਆ ਤਾਂ ਬਾਲੀ ਵਧੀਆ ਗੱਲ ਕਰੀ ਤੈਂ, ਜੇ ਉਹਦਾ ਰਿਸ਼ਤਾ ਕਰਾ ਦੇ ਨਾ ਬਹੁਤ ਪੁੰਨ ਲੱਗੂ ਤੈਨੂੰ। ਉਹ ਕਿਹੜਾ ਨਸ਼ੇ ਪੱਤੇ ਕਰਦਾ ਕੋਈ, ਚਾਰ ਕਿੱਲੇ ਆਪਦੇ ਸਾਹਮਣੇ ਬੈਠਿਆ।
ਚਲੋ ਉਹ ਤਾਂ ਗੱਲ ਤੁਹਾਡੀ ਸਹੀ ਆ, ਮੈਂ ਤਾਂ ਨਾ ਹੋਰ ਹੀ ਕੁਛ ਸੁਣਿਆ ਇਹਦੇ ਬਾਰੇ ਪਿੰਡ ਦੇ ਵਿੱਚ।
ਛੜੇ ਬੰਦੇ ਤਾਂ ਉਹੀ ਬਦਨਾਮ ਹੁੰਦੇ ਨੇ ਪਿੰਡ 'ਚ। ਇੱਕ ਤਾਂ ਉਹ ਛੜਾ ਹੈ, ਇੱਕ ਲੋਕ ਉਹਨੂੰ ਬਦਨਾਮ ਕਰਦੇ ਰਹਿੰਦੇ ਨੇ। ਜੇ ਉਹਦੇ ਘਰੇ ਚੂੜੇ ਵਾਲੀ ਆ ਗਈ ਨਾ, ਉਹਨੇ ਕਿਸੇ ਕਣੀ ਦੇਖਣਾ ਨਹੀਂ ਹੈਗਾ।
ਆਹੋ ਜੀ, ਉਹ ਤਾਂ ਤੁਹਾਡੀ ਗੱਲ ਸਹੀ ਆ।
ਬਾਕੀ ਗੱਲਾਂ ਛੱਡ, ਤੇਰੀ ਰਿਸ਼ਤੇਦਾਰ 'ਚ ਕੋਈ ਕੁੜੀ ਹੈਗੀ ਆ? ਨਾਲ ਤਾਂ ਘਰ ਵਸਦਾ ਹੋ ਜਾਊਗਾ, ਨਾਲੇ ਆਪਾਂ ਵਿਚੋਲੇ ਬਣ ਜਾਂਗੇ।
ਕੁੜੀ ਤਾਂ ਹੈਗੀ ਆ ਜੀ, ਉਹ ਮੇਰੀ ਭੂਆ ਦੀ ਕੁੜੀ ਨਹੀਂ ਹੈਗੀ ਛੋਟੀ, ਉਹ ਰਹਿੰਦੀ ਆ ਹਜੇ।
ਅੱਛਾ। ਰਹਿੰਦੀ ਆ ਕੁਆਰੀ ਅਜੇ?
ਮੈਂ ਕਹਿੰਦੀ ਸੀ ਤੁਸੀਂ ਜਾ ਕੇ ਉਹਦੇ ਨਾਲ ਇੱਕ ਵਾਰੀ ਗੱਲ ਕਰਿ ਆਓ, ਨਾਲੇ ਉਹਨੂੰ ਪੁੱਛ ਲਿਓ ਵੀ ਉਹਦੀ ਕੋਈ ਮੰਗ ਮੁੰਗ ਤਾਂ ਨਹੀਂ ਹੈਗੀ।
ਓਏ ਉਹਨੂੰ ਕੋਈ ਰਿਸ਼ਤਾ ਦੇ ਦੇ, ਉਹੀ ਬਹੁਤਾ, ਤੂੰ ਮੰਗ ਦੀ ਗੱਲ ਕਰਦੀ ਐ।
ਨਾ ਫੇਰ ਵੀ ਆਪਣਾ ਪੁੱਛਣ ਦਾ ਫਰਜ਼ ਬਣਦਾ, ਆਪਾਂ ਕੁੜੀ ਵਾਲੇ ਆ।
ਉਹ ਤਾਂ ਲੱਡੂ ਫੁੱਟਣਗੇ ਜਦੋਂ ਮੈਂ ਜਾ ਕੇ ਗੱਲ ਕਰੀ ਉਹਦੇ ਨਾਲ।
ਹਾਂ, ਇਹ ਤਾਂ ਗੱਲ ਤੁਹਾਡੀ ਸਹੀ ਆ, ਵਿਚਾਰੀ ਰੋਟੀ ਪੱਕਦੀ ਹੋ ਜੂਗੀ ਹਨਾ।
ਤੂੰ ਐ ਕਰ, ਚਾਹ ਬਣਾ ਲਾ, ਨਾਲੇ ਮੈਂ ਛੜੇ ਕਣੀ ਜਾਊਂਗਾ, ਨਾਲੇ ਉਧਰ ਦੀ ਉਧਰ ਕੱਖ ਵੜ ਲਿਆਉਂਗਾ।
ਚਲੋ ਕੋਈ ਨਾ, ਮੈਂ ਪਤਾ ਕੀ ਕਹਿੰਦੀ ਸੀ, ਤੁਸੀਂ ਇੱਕ ਵਾਰੀ ਉਹਨੂੰ ਪੁੱਛ ਲਿਓ ਵੀ ਭਾਈ ਕੱਲ ਨੂੰ ਤੇਰਾ ਕੋਈ ਭਾਈ, ਕੋਈ ਤੇਰੀ ਭੂਆ, ਕੋਈ ਤੇਰਾ ਚਾਚਾ ਤਾਇਆ ਉੱਠ ਕੇ ਕੋਈ ਇਤਰਾਜ਼ ਕਰੇ ਹੈ ਜ਼ਮੀਨ ਪਿੱਛੇ, ਫੇਰ ਆਪਾਂ ਵਿੱਚ ਫਸ ਜਾਂਗੇ।
ਉਹ ਮੈਂ ਸਾਰੀ ਗੱਲ ਕਰ ਲੂੰਗਾ, ਤੂੰ ਚਾਹ ਬਣਾ ਲਾ ਕੇ ਛੇਤੀ।
ਬਾਕੀ ਜਿੰਨਾ ਕੁ ਹੈਗਾ ਭਾਈ ਭੂਆ ਹੁਣੀ ਆਪਦੀ ਕੁੜੀ ਨੂੰ ਦੇਣਗੇ ਹੀ। ਇੱਕ ਵਾਰੀ ਖੋਲ ਕੇ ਗੱਲ ਕਰ ਲਿਓ।
ਉਹ ਤੂੰ ਟੈਨਸ਼ਨ ਨਾ ਲੈ ਕਿਸੇ ਗੱਲ ਦੀ। ਹਾਂ ਠੀਕ ਹੈ, ਮੈਂ ਦੋ ਘੜੀ ਪੈ ਲਾਂ।
ਆਹੋ, ਕੋਈ ਨਾ, ਮੈਂ ਬਣਾ ਕੇ ਲਿਆਉਣੀ ਆ ਚਾਹ।
ਹੋ ਹੋ ਹੋ, ਪੈ ਗਏ ਸੀਗੇ ਅੱਜ ਤਾਂ ਕੁੱਤੇ ਪਿੱਛੇ ਪਾੜਤਾ ਸੀਗਾ। ਬੀਬੀ ਘਰੇ ਹੀ ਐ? ਕੱਲੀ ਐ?
ਉਹ ਕਿਹੜਾ ਆ ਗਿਆ ਬੀਬੀ ਵਾਲਾ? ਉਹ ਅੱਗੇ ਆ ਜਾ, ਬੀਬੀ ਨੇ ਤਾਂ ਬਾਬੇ ਨੇ ਆ ਜਾ, ਦਵਾਂ ਤੈਨੂੰ ਪ੍ਰਸਾਦ ਆ।
ਕੋਈ ਨਾ ਭਾਈ, ਮੈਂ ਤਾਂ ਅਗਲੇ ਘਰ ਜਾਣਾ, ਕੋਈ ਨਾ।
ਉਹ ਆ ਜਾ ਆ ਜਾ ਬਾਬਾ ਆ ਜਾ, ਕੁਛ ਨਹੀਂ ਕਹਿੰਦਾ, ਆ ਜਾ।
ਚਲ ਆ ਜਾਣਾ।
ਮੱਚ ਪੈ ਸਾਲੀਏ। ਓਏ ਆ ਜਾ ਬਾਬਾ ਹੁਣ।
ਆ ਗਿਆ ਪੁੱਤ, ਆ ਗਿਆ।
ਆ ਪੀੜੀ ਚੱਕ ਲੈ। ਹਾਂ।
ਹੋਰ ਠੀਕ ਆ ਬੱਚਾ?
ਮੈਂ ਤਾਂ ਠੀਕ ਆ ਬਾਬਾ, ਵਧੀਆ, ਬਸ ਦਿਨ ਲੰਘੀ ਜਾਂਦੇ ਨੇ ਜਿਹੜੇ।
ਦੁਖੀ ਲੱਗਦਾ, ਕੀ ਗੱਲ ਆ ਘਰੋਂ?
ਉਹ ਬਸ ਬਾਬਾ, ਹੁਣ ਤੈਨੂੰ ਕੀ ਦੁੱਖ ਦੱਸੀਏ।
ਮੱਥੇ ਦੀਆਂ ਲਕੀਰਾਂ ਦੱਸਦੀਆਂ ਨੇ ਪੁੱਤ ਗਈ ਹੋਈ ਐ।
ਕੌਣ ਗਈ ਹੋਈ ਆ ਬਾਬਾ?
ਤੇਰੇ ਘਰ ਵਾਲੀ।
ਅੱਛਾ, ਹੋਰ ਘਰ ਵਾਲੀ ਤਾਂ ਰੁੱਸ ਕੇ ਜਾ ਰਹੀ ਹੈ, ਕੀ ਦੱਸਾਂ ਮੈਂ ਤੈਨੂੰ।
ਸੰਤ ਜਾਣੀ ਜਾਣ ਨੇ, ਹੁਣ ਕੀ ਕੀ ਦੱਸੀਏ ਤੈਨੂੰ।
ਬਾਬਾ ਹੱਥ ਉੱਤ ਦੇਖ ਲੈ, ਲੈ ਹੱਥੇ ਦੇਖ ਲੈ ਮੇਰਾ, ਕੀ ਕਹਿੰਦੀਆਂ ਨੇ ਹੱਥ ਦੀਆਂ ਤਕਦੀਰਾਂ ਦੇਖ ਲੈ।
ਰੁੱਸ ਕੇ ਗਈ ਹੋਈ ਐ।
ਅੱਛਾ।
ਤੰਗ ਕਰਦਾ ਜਾਦੇ।
ਲੈ ਬਾਬਾ, ਤੂੰ ਤਾਂ ਸੱਚੀ ਗੱਲ ਕਹਿਣਾ। ਤੰਗ ਤਾਂ ਮੈਂ ਕੀ ਤੰਗ ਕਰਦਾ, ਮੈਂ ਤਾਂ ਪੂਰਾ ਹੀ ਲੜਦਾ ਉਹਦੇ ਨਾਲ।
ਲਾ ਲੈਣਾ ਘੁੱਟ।
ਲਾ ਲੈਣਾ ਬਾਬਾ, ਕਦੇ ਕਦੇ ਪਈ ਅੰਦਰ ਦੇਖ ਲੈ ਜੇ ਲਾਏਗਾ।
ਕੋਈ ਨਾ ਕੋਈ ਨਾ ਕੋਈ ਨਾ, ਆਊਗਾ ਟਾਈਮ। ਵੱਡਾ ਬੱਚਾ ਕਿਹਾ ਮੰਨਦਾ ਤੇਰਾ?
ਵੱਡਾ ਬੱਚਾ ਬਾਬਾ ਹਾਂ ਰੁੱਸ ਕੇ ਜਾ ਰਿਹਾ ਇੱਧਰ, ਪਤੰਗ ਕਹਿੰਦਾ ਦੀ ਪਤੰਗ ਦਬਾ ਲਿਆ। ਮੈਂ ਦੱਸਦਾ ਸਾਲੇ ਨੂੰ।
ਛੋਟਾ ਬੱਚਾ ਤਾਂ ਫੁੱਲ ਸੇਵਾ ਕਰੂ ਪੁੱਤ।
ਅੱਛਾ ਅੱਛਾ, ਠੀਕ ਹੈ ਬਾਬਾ, ਠੀਕ ਹੈ।
ਹਾਂ, ਇਹ ਤੇਰਾ ਸਨੀ ਕਹਿੰਦਾ ਹੈ,
ਅੱਛਾ, ਸਨੀ ਸੁਨੀ ਵਿੱਚੇ ਹੁੰਦਾ ਬਾਬਾ ਹੱਥ ਦੇ?
ਸਾਰਾ ਹੁੰਦਾ। ਸੰਤਾਂ ਨੂੰ ਬਸ ਸਵਾਲ ਨਹੀਂ ਕਰੀਦਾ, ਸਭ ਪਤਾ ਹੁੰਦਾ।
ਠੀਕ ਹੈ ਜੀ, ਠੀਕ ਹੈ।
ਦੋਨੇ ਹੀ ਨੌਕਰੀ ਤੇ ਲੱਗਣਗੇ, ਛੋਟਾ ਤੇਰੀ ਸੇਵਾ ਕਰੂਗਾ ਤੇ ਸੰਤ ਤੈਨੂੰ ਇੱਕ ਐਦਾਂ ਦੀ ਗਿੱਦੜ ਸਿੰਗੀ ਦੇ ਕੇ ਜਾਣਗੇ ਪੁੱਤ
ਅੱਛਾ। ਹਾਂ ਬਾਬਾ।
ਵੀ ਤੂੰ ਤਾਂ ਕਹਿਣਾ ਤੇਰੇ ਘਰ ਵਾਲੀ ਦੀ ਗੱਲ ਕਰਦਾ ਹੈ।
ਅੱਛਾ।
ਆ ਜਿਹੜੀਆਂ ਗਵਾਂਢਣਾਂ ਨੇ ਨਾ, ਇਹ ਵੀ ਆਉਣਗੀਆਂ।
ਅੱਛਾ, ਉਹ ਕਾਂ ਨੂੰ ਬਾਬਾ ਗਵਾਂਢੀਆਂ ਨਾਲ ਮੇਰਾ ਬੈਰ ਪਵਾਏਗਾ ਤੂੰ? ਮੇਰੇ ਤਾਂ ਜਿਹੜੀ ਹੈਗੀ ਉਹੀ ਆ ਜੇ, ਉਹੀ ਬਹੁਤ ਹੈ।
ਜੇ ਲਿਆ ਦਈਏ ਫਿਰ?
ਲਿਆ ਦੇ ਬਾਬਾ। ਹੁਣ ਤੂੰ ਮੈਨੂੰ ਐਂ ਦੱਸ, ਤੇਰੀ ਸੇਵਾ ਪਾਣੀ ਕੀ ਕਰਾਂ? ਤੂੰ ਤਾਂ ਅੰਤਰਜਾਮੀ ਹੈ, ਸਾਰਾ ਕੁਝ ਜਾਣਦਾ, ਦੇਖ ਲੈ।
ਤੈਨੂੰ ਪਤਾ ਹੀ ਹੈ ਹੁਣ ਦੇਖੋ ਸੰਤ ਜਾਣੀ ਜਾਣ ਨੇ, ਜਿਹੜਾ ਕੁਛ ਤੇਰੇ ਅੰਦਰ ਪਿਆ ਉਹ ਸਾਡੇ ਹੱਥਾਂ ਤੇ ਪਿਆ। ਇਹ ਗੱਲ ਠੀਕ ਆ ਨਾ ਪੁੱਤ?
ਲੈ ਬਾਬਾ। ਬਸ ਬਾਬਾ ਫਿਰ ਤੂੰ ਬੈਠ, ਮੈਂ ਇੱਕ ਮਿੰਟ 'ਚ ਹੀ ਆਇਆ। ਮੈਂ ਆਇਆ, ਹੁਣੀ ਆਇਆ।
ਲਿਆ ਲਿਆ ਲਿਆ। ਮੈਨੂੰ ਪਤਾ ਸੀਗਾ ਇਹ ਬੰਦਾ ਦੁਖੀ ਹੈ।
ਕੀ ਦਾਨ ਦਵਾਂ ਬਾਬਾ ਫਿਰ ਆ?
ਜਿਹੜੀ ਪਿੱਛੇ ਹੱਥਾਂ ਦੇ ਪਿੱਛੇ ਜਿਹੜੀ ਤੇਰੀ ਮਾਇਆ ਹੈ, ਤੇਰੇ ਪਿੱਛੇ ਬਾਬੇ ਨੇ ਸਭ ਪਤਾ ਕਰ ਲਿਆ ਵੀ ਤੇਰਾ ਦਿਲ ਬਹੁਤ ਵੱਡਾ ਹੈ, ਬਹੁਤ ਦਾਨੀ ਧਿਆਨੀ ਬੰਦਾ ਹੈ ਤੂੰ।
ਅੱਛਾ। ਅੱਛਾ। ਤੂੰ ਤਾਂ ਬਾਬਾ ਜਾਣੀ ਜਾਣਿਆ ਹਨਾ ਫਿਰ।
ਤੂੰ ਹੁਣ ਜਿਹੜੀ ਸੇਵਾ ਕਰਨੀ ਹੈ ਸੰਤਾਂ ਦੀ, ਦਿਲ ਖੋਲ ਕੇ ਕਰ ਬੱਚਾ।
ਬਾਬਾ ਦਿਲ ਖੋਲ ਕੇ ਕਰੂੰਗਾ ਸੇਵਾ ਮੈਂ ਤੇਰੀ। ਆ ਸਾਲਿਆ ਬੂਬਰਿਆ, ਵਿਆਹ ਮੇਰਾ ਹੋਇਆ ਨਹੀਂ ਹੈਗਾ ਸਾਲਿਆ ਦਾ।
ਹਾਂ।
ਹੋ ਜਿਵੇਂ ਮਾਪਿਆਂ ਨੂੰ ਪੁੱਤਰ ਪਿਆਰੇ ਬਈ, ਉਹ ਛੜੇ ਨੇ ਪਿਆਰੇ ਰੱਬ ਨੂੰ। ਲੈ ਓਏ ਬਣ ਗਈ ਚਾਹ ਅੱਜ ਤਾਂ ਵਧੀਆ ਐ ਨਾ। ਆਹਾ ਲੈ ਭਾਈ ਕਿਰਾਂ, ਓਹੋ ਹੋ, ਤਾਂ ਮੇਰੇ ਸਾਲੇ ਦਾ ਤੂੰ ਅੱਖਾਂ ਪਾੜ ਦਿੰਦਾ।
ਹੋ ਕਰੀਆਂ ਬਾਈ, ਹੋ ਕਰੀਆਂ ਕੁੰਡੂ। ਲੈ ਬੋਲਦੀ ਨਹੀਂ। ਉਹ ਕਰੀਆਂ ਛੜੇ।
ਉਹ ਕਿਹੜਾ ਆ ਗਿਆ ਛੜੇ ਵਾਲਾ? ਓਏ ਆ ਜਾ ਆ ਜਾ।
ਹੋ ਚਾਹ ਧਰ ਲਈ।
ਓਏ ਆਪਣਾ ਤਾਂ ਬਾਈ ਚਾਹ ਨਾਲੇ ਚੱਲਦਾ ਫਿਰ ਕੰਮ।
ਭਲਾ ਪਾਲਿਆ ਮੇਰੇ ਵਾਸਤੇ ਵੀ।
ਤੈਨੂੰ ਵੀ ਪਾ ਲਿਆ ਨਾ ਬਾਈ, ਤੂੰ ਵੀ ਪੀ ਲੈ।
ਹੋ ਦੇਖੀ ਕਿਤੇ ਚਾਦਰਾ ਫੂਕ ਲੈ।
ਉਹ ਕਾਹਨੂੰ ਫੁੱਕਦਾ ਚਾਦਰਾ ਰੋਜ਼ ਦੇ?
ਉਹ ਇਹਨੂੰ ਪੁਣਤਾ ਲੈ।
ਓਏ ਇਹ ਤਾਂ ਚੰਗੀ ਹੁੰਦੀ ਐ, ਪੱਤੀ ਅੰਦਰ ਗਈ, ਪੁਣਨ ਦੀ ਲੋੜ ਨਹੀਂ ਹੁੰਦੀ ਇਹਨੂੰ।
ਉਹ ਕਿਉਂ ਆਮਲੀ ਬਣਾਏਗਾ ਮੈਨੂੰ?
ਉਹ ਕਾਹਨੂੰ ਬਣਦਾ ਯਾਰ ਤੂੰ ਅਮਲੀ ਐਵੇਂ। ਲੈ ਬਾਈ, ਨਾਲੇ ਤੂੰ ਮੈਨੂੰ ਐਂ ਦੱਸ, ਤੂੰ ਪਤੰਦਰਾ ਬੋਲ ਮਾਰਦਾ, ਤੈਨੂੰ ਨੌ ਦਾ ਪਤਾ, ਛੜਾ ਛੜਾ ਤੂੰ ਵੀ ਛੜਾ ਕਹਿਣ ਲੱਗ ਗਿਆ।
ਮੈਨੂੰ ਐ ਦੱਸ, ਤੈਨੂੰ ਬਾਈ ਕਿਹਾ ਤੂੰ ਤਾਂ ਨਹੀਂ ਬੋਲਿਆ, ਤੈਨੂੰ ਕੁੰਡੂ ਕਿਹਾ ਤਾਂ ਨਹੀਂ ਬੋਲਿਆ, ਆ ਤੀਜੀ ਵਾਰ ਛੜਾ ਕਿਹਾ ਉਹਦੀ ਬੋਲ ਪਿਆ।
ਓਏ ਅੱਖਾਂ 'ਚ ਧੂੰਆਂ ਪੈਂਦਾ ਦੀ ਯਾਰ, ਸੁਣਿਆ ਨਹੀਂ ਹੈਗਾ ਮੈਨੂੰ।
ਓਏ ਕੰਨਾਂ 'ਚ ਤਾਂ ਨਹੀਂ ਪੈਂਦਾ ਦੀ।
ਚੱਲ ਚੰਗਾ, ਤੂੰ ਮੈਨੂੰ ਐਂ ਦੱਸ ਹੁਣ, ਮੇਰੇ ਲਈ ਵੀ ਊਂ ਤਾਂ ਬੰਦਾ ਕੋਈ ਆਉਂਦਾ ਨਹੀਂ ਹੈਗਾ ਹੈ, ਉਹ ਤਾਂ ਸਾਲਾ ਕੁੱਤਾ ਨਹੀਂ ਵੜਦਾ ਮੇਰੇ ਘਰੇ ਆ ਕੇ, ਤੂੰ ਕਿਹੜੇ ਕੰਮ ਨੂੰ ਆ ਗਿਆ ਅੱਜ?
ਉਹ ਮੈਂ ਤਾਂ ਤੈਨੂੰ ਸਕੀਮ ਦੱਸਣ ਆਇਆ, ਸਰਕਾਰ ਨੇ ਸਕੀਮ ਚਲਾਈ ਐ
ਕਿਹੜੀ ਸਕੀਮ ਚਲਾਤੀ ਹੁਣ ਸਰਕਾਰ ਨੇ?
ਵੀ ਵੋਟਾਂ ਪਾਓ, ਵਿਆਹ ਕਰਾਓ।
ਹੈਂ, ਅਹੀ ਜੀ ਵੀ ਕੋਈ ਸਕੀਮ ਹੁੰਦੀ ਹੈ?
ਹੋਰ ਤੈਨੂੰ ਪਤਾ ਨੀ ਲੱਗਿਆ?
ਨਾ ਮੈਨੂੰ ਤਾਂ ਨਹੀਂ ਪਤਾ ਦੀ ਬਾਈ। ਉਹ ਸੱਚੀ ਦੱਸ, ਮਖੌਲ ਤਾਂ ਨਹੀਂ ਕਰਦਾ?
ਉਹ ਉਹ ਮੈਂ ਤਾਂ ਮਖੌਲ ਕਰਦਾ।
ਉਹ ਪਤਾ ਦੀ ਤੂੰ ਤਾਂ ਯਾਰ ਜ਼ਖਮਾਂ ਤੇ ਨੂਨ ਭੁੱਕਦਾ ਬਾਈ।
ਉਹ ਤੂੰ ਟੈਨਸ਼ਨ ਨਾ ਲੈ, ਤੇਰੀ ਭਰਜਾਈ ਨੇ ਭੇਜਿਆ।
ਕੀ ਕਹਿੰਦੀ ਹੈ ਬਾਈ ਭਰਜਾਈ?
ਉਹ ਕਹਿੰਦੀ ਆਪਾਂ ਕੁੰਡੂ ਨੂੰ ਰਿਸ਼ਤਾ ਕਰਾਵਾਂਗੇ।
ਅੱਛਾ ਬਾਈ,
ਹਾਂ ਬਾਈ, ਤੇਰਾ ਤਾਂ ਬਾਲੀ ਮੋਹ ਕਰਦੀ ਆ ਤਾਂ।
ਇੰਨਾ ਮੋਹ ਕਰਦੀ ਆ ਬਾਈ, ਮੈਨੂੰ ਤਾਂ ਪਤਾ ਹੀ ਨਹੀਂ ਦੀ।
ਉਹ ਕਹਿੰਦੀ ਵਿਚਾਰਾ ਕੱਲਾ ਕੰਮ ਕਰਦਾ ਘਰੇ, ਕਹਿੰਦੀ ਆਪਾਂ ਚੱਲ ਰਿਸ਼ਤਾ ਕਰਾ ਦਈਏ ਉਹਦਾ।
ਇਹ ਤਾਂ ਬਾਈ ਤੁਸੀਂ ਨੇ ਬਾਹਲੀ ਵਧੀਆ ਸੋਚ ਲਈ ਯਾਰ।
ਉਹ ਤੇਰੀ ਭਰਜਾਈ ਕਹਿੰਦੀ ਉਹਦੇ ਵੱਲ ਜਾਇਆ, ਕਹਿੰਦੀ ਤੇ ਇਹਨੂੰ ਪੁੱਛਿਆ ਕੋਈ ਮੰਗ ਤਾਂ ਨਹੀਂ ਤੇਰੀ।
ਉਹ ਮੰਗ ਬਾਈ ਮੇਰੀ ਤਾਂ ਕੋਈ ਮੰਗ ਨਹੀਂ, ਨਾਲੇ ਬਾਈ ਜਿਹਨੇ ਆਪਦੀ ਕੁੜੀ ਦੇਤੀ ਹੈ ਉਹਨੇ ਤਾਂ ਸਾਰਾ ਕੁਛ ਹੀ ਦੇਤਾ।
ਉਹ ਹੁਣ ਦੱਸ ਦੇ ਬਈ ਮੰਗ ਆ। ਫਿਰ ਉਹਨੇ ਕਿਹਾ ਵੀ ਸਾਡੇ ਕੋਲ ਦੇਣ ਨੂੰ ਕੁਛ ਨਹੀਂ ਹੈਗਾ, ਅਸੀਂ ਤਾਂ ਕੱਲੀ ਕੁੜੀ ਦੇਵਾਂਗੇ।
ਉਹ ਮਹਾ ਬਾਈ ਕੋਈ ਮੰਗ ਨਹੀਂ, ਤੁਸੀਂ ਗੱਲ ਤੋਰੋ, ਤੁਸੀਂ ਵਿਚੋਲੇ ਬਣੋ, ਤੁਹਾਨੂੰ ਛਾਂ ਪਾਉਂਗਾ ਮੈਂ।
ਬਾਈ ਕੁੰਡੂ, ਇੱਕ ਗੱਲ ਤਾਂ ਹੈਗੀ ਆ, ਦੱਸਣ ਦਾ ਪਹਿਲਾਂ ਫਾਇਦਾ ਹੁੰਦਾ ਹੈ, ਪਰ ਬਾਅਦ ਚ ਵਿਚੋਲੇ ਨੂੰ ਗਾਲਾਂ ਕੱਢਦੇ ਰਹਿੰਦੇ ਨੇ ਵੀ ਜਿਹੜੀ ਕੁੜੀ ਆ ਉਹ ਉਮਰ ਦੀ ਪੱਕੀ ਆ।
ਦੱਸ ਬਾਈ। ਉਹ ਕੋਈ ਗੱਲ ਨਹੀਂ ਬਾਈ, ਫਿਰ ਕੀ ਹੋਊਗਾ ਜੇ ਪੱਕੀ ਐ?
ਪਰ ਸੋਹਣੀ ਤੇਰੀ ਭਰਜਾਈ ਇੰਨੀ ਹੈ ਬਾਈ।
ਲੈ ਬਾਈ, ਪਰ ਮੈਂ ਤਾਂ ਕਦੇ ਭਰਜਾਈ ਵੀ ਨਹੀਂ ਦੇਖੀ।
ਹਾਂ। ਉਹ ਕੀ ਕਹਿੰਦਾ, ਕੱਲੀ ਮੂੰਹ ਚ ਬੋਲੀ ਜਾਂਦਾ।
ਉਹ ਬਾਈ ਮੈਂ ਤਾਂ ਐ ਕਹਿੰਦਾ ਸੀ ਵੀ ਇਹ ਤਾਂ ਮੇਰੀ ਰੱਬ ਨੇ ਵਧੀਆ ਸੁਣ ਲਈ ਹੈ।
ਹਾਂ।
ਤੁਸੀਂ ਬਣੋ ਵਿਚੋਲੇ, ਨਾਲੇ ਭਰਜਾਈ ਨੂੰ ਤਾਂ ਮੈਂ ਰਾਣੀ ਹਾਰ ਪਾਉਂਗਾ।
ਉਹ ਚੱਲ ਤੇਰੀ ਭਰਜਾਈ ਆ ਬਾਈ, ਚਾਹੇ ਕੁਛ ਮਰਜ਼ੀ ਪਾਈ।
ਠੀਕ ਹੈ ਬਾਈ।
ਹਾਂ ਅਲਾ ਚਾਹ ਤਾਂ ਪੀ ਲਈ, ਮੈਂ ਨਾਲੇ ਖੇਤਾਂ ਵੱਲ ਜਾਇਆ ਵਾਂ, ਕੱਲ੍ਹ ਨੂੰ ਤਿਆਰ ਬਿਆਰ ਹੋ ਕੇ ਰਹੀਂ।
ਉਹ ਮਹਾ ਬਾਈ ਤੂੰ ਟੈਨਸ਼ਨ ਵਾਲਾ, ਕੱਲ੍ਹ ਨੂੰ ਦੇਖੀ ਜਦੋਂ ਬੰਨੀ ਨਾਭੀ ਪੱਗ ਮੈਂ।
ਹਾਂ ਚੱਲ ਚੰਗਾ, ਚੱਲਦਾ ਮੈਂ ਹੁਣ। ਹਾਂ ਚੰਗਾ ਬਾਈ।
ਠੀਕ ਹੈ ਬਾਈ, ਠੀਕ ਹੈ।
ਮੈਨੂੰ ਤਾਂ ਪਤਾ ਨਹੀਂ ਸੀ ਵੀ ਭਰਜਾਈ ਮੇਰਾ ਇੰਨਾ ਮੋਹ ਕਰਦੀ ਐ। ਫਿਰ ਉੱਪਰੋਂ ਉੱਪਰੋਂ ਜਾਣ ਕੇ ਕਹਿੰਦੀ ਤੀ, ਪਰਖਦੀ ਹੋਣੀ ਵੀ ਖੜਨ ਵਾਲਾ ਹੈਗਾ ਕਿ ਨਾ। ਬਾਈ ਤਾਂ ਵਗ ਗਿਆ ਅੱਜ ਖੇਤ, ਕੱਲੀ ਹੋਣੀ ਭਰਜਾਈ ਘਰੇ। ਐਂ ਕਰਦਾ ਗੇੜਾ ਮਾਰ ਆਉਣਾ, ਨਾਲੇ ਮੇਰੀ ਹੋਣ ਵਾਲੀ ਦਾ ਤਾਂ ਪਤਾ ਨਹੀਂ ਕਦੋਂ ਕੁ ਮੂੰਹ ਦੇਖੂੰਗਾ। ਭਰਜਾਈ ਦਾ ਮੂੰਹ ਦੇਖ ਲੈਣਾ। ਬਾਈ ਨੇ ਕਿਹਾ ਵੀ ਭਰਜਾਈ ਜਿੰਨੀ ਉਹ ਸੋਹਣੀ ਐ, ਜੇ ਉਹ ਦੇਖ ਲਈ ਸਮਝ ਲਿਆ ਉਹਦੀ ਬਹੂ ਦਾ ਮੂੰਹ ਦੇਖ ਲਿਆ। ਐਂ ਕਰਦਾ ਕੋਠੇ ਉੱਪਰ ਦੀ ਜਾਨਾ, ਅੱਜ ਤਾਂ ਛਾਪਾ ਮਾਰੇ ਦਿੰਨਾ। ਉਹ ਚਿੱਤ ਕਰਦੇ ਛੜੇ ਦਾ ਜੀ ਨੀ ਚਿੱਤ ਕਰਦੇ। ਹਾਏ ਹਾਏ ਓਏ, ਦਿਖਦੀ ਤਾਂ ਹੈ ਨਹੀਂ ਭਾਬੀ ਘਰੇ, ਮੈਨੂੰ ਲੱਗਦਾ ਨਹਾਉਣ ਵਾਲੇ ਚ ਵੜ ਰਹੀ ਹੈ। ਹਾਏ ਓਏ, ਆ ਜਾ ਬਾਹਰ ਏ, ਦੇ ਦੇ ਦਰਸ਼ਨ ਭਾਬੀਏ। ਥੱਲੇ ਹੀ ਉਤਰਦਾ। ਹਾਏ ਹਾਏ
ਓਹੋ ਲੈ, ਆ ਚੌਰਾ ਕਿੱਥੇ ਚੜਿਆ ਫਿਰਦਾ? ਇਹ ਨਹੀਂ ਆਪਦੀਆਂ ਹਰਕਤਾਂ ਤੋਂ ਬਾਜ ਆਉਂਦਾ। ਕੋਈ ਨਾ, ਰੁਕ ਜਾ ਪੁੱਤ, ਤੈਨੂੰ ਮੈਂ ਦੱਸਦੀ ਆ। ਅੱਜ ਬਣਾ ਕੇ ਛੱਡੂ ਤੇਰਾ ਮੋਰ, ਦੇਖਦਾ ਜਾਈਂ। ਨਾ ਚੌਰਿਆ, ਤੈਨੂੰ ਭੋਰਾ ਸ਼ਰਮ ਨਹੀਂ ਹੈਗੀ?
ਹਾਏ ਹਾਏ ਭਾਬੀ ਛੱਡ ਦੇ।
ਮੈਂ ਤੇਰੇ ਰਿਸ਼ਤਾ ਰਿਸ਼ਤਾ ਕਰਾਉਣ ਨੂੰ ਫਿਰਦੀ ਆ, ਤੂੰ ਤੂੰ ਇੱਥੇ ਕੀ ਚੋਰੀ ਚੋਰੀ ਝਾਕਦਾ ਫਿਰਦਾ?
ਹਾਏ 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 ਛੱਡ ਦੇ।
ਹਰਕਤਾਂ ਤੈਨੂੰ ਕਰਦੀ ਮੈਂ ਬਾਜ ਬਾਜ ਨਹੀਂ ਆਉਂਦਾ, ਬਾਜ ਨਹੀਂ ਆਉਂਦਾ ਮੈਂ
ਹਾਏ ਹੁਣ ਨਹੀਂ ਆਉਂਦਾ, ਹੁਣ ਨਹੀਂ ਆਉਂਦਾ, ਹਾਏ ਹੁਣ ਨਹੀਂ ਆਉਂਦਾ। ਹਾਏ
ਉਰੇ ਨੂੰ ਆ ਤੂੰ। ਫੜ, ਨਿਕਲ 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 ਇੱਧਰ ਨਾ, ਨਿਕਲ ਨਿਕਲ। ਹੁਣ ਇੱਥੇ ਕਿਉਂ ਵੜ ਗਿਆ? ਨਿਕਲਿਆ, ਮੈਂ ਤੈਨੂੰ ਦੱਸਾਂ ਵੇ, ਨਿਕਲ ਬਾਹਰ, ਨਿਕਲ ਨਿਕਲ ਨਿਕਲਿਆ ਨਿਕਲਿਆ ਨਹੀਂ, ਤੇਰਾ ਬਾਈ ਆਉਣ ਵਾਲਾ, ਉਹਨੂੰ ਮੈਂ ਦੱਸੂ ਨਾ ਤੂੰ ਕਰਨ ਕੀ ਆਇਆ ਸੀ ਹੈ?
ਹਾਏ ਨਾ ਭਾਬੀ, ਨਾ ਨਾ, ਹਾਏ ਹੁਣ ਨਾ ਮਾਰੀ, ਹੁਣ ਨਾ ਮਾਰੀ। ਹਾਏ ਭਾਬੀ ਬਣ ਕੇ, ਹਾਏ ਹਾਏ ਹੁਣ ਨਾ ਮਾਰ ਭਾਬੀ ਬਣ ਕੇ। ਅੜੇ ਮੈਨੂੰ ਬਾਈ ਨੇ ਕਿਹਾ ਸੀ ਭਾਬੀ, ਕਹਿੰਦਾ ਤੇਰੀ ਹੋਣ ਵਾਲੀ ਆਹ, ਮੈਨੂੰ ਤਾਂ ਭਾਬੀ ਬਾਈ ਨੇ ਕਿਹਾ ਸੀ, ਕਹਿੰਦਾ ਜਿਹੜੀ ਤੇਰੀ ਭਾਬੀ ਹੈ, ਕਹਿੰਦਾ ਉਹਦੇ ਵਰਗੀ ਤੇਰੀ ਬਹੂ।
ਨਾ ਕਰਾਵਾਂ ਹੁਣ ਤੇਰਾ ਰਿਸ਼ਤਾ, ਫਿਰੀ ਛੜਾਈ। ਮੈਂ ਤਾਂ ਤਰਸ ਖਾਂਦੀ ਸੀ ਤੇਰੇ ਤੇ।
ਮੈਂ ਤਾਂ ਤੇਰਾ ਮੂੰਹ ਦੇਖਣ ਵਾਲਾ ਸੀ। ਨਹੀਂ ਹੁਣ ਤਾਂ ਭਾਬੀ ਇੰਨਾ ਕੁੱਟ ਲਿਆ, ਹੁਣ ਤਾਂ ਮੂੰਹ ਤਾਂ ਦਿਖਾ ਦੇ ਮੈਨੂੰ ਭਾਬੀ ਬਣ ਕੇ।
ਨਾ ਤੈਨੂੰ ਦਿਖਾ ਦਿਖਾ ਤੈਨੂੰ, ਖੜ ਜਾ।
ਹਾਏ ਓਏ, ਢੂਕਣਾ ਸੇਕਤਾ ਮੇਰੀ ਸਲੀ ਨੇ, ਮੁੜ ਕੇ ਨਹੀਂ ਆਉਂਦਾ ਇਹਦੇ ਕੋਲ ਤਾਂ, ਨਾਲੇ ਮੂੰਹ ਵੀ ਨਹੀਂ ਦਿਖਾਇਆ ਓਏ। ਹਾਂਜੀ, ਸਾਰਿਆਂ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਿਹੜੀ ਵੀਡੀਓ ਤੁਸੀਂ ਹੁਣੇ-ਹੁਣੇ ਦੇਖ ਕੇ ਹਟੇ ਹੋ, ਇਹ ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਤੇ ਸ਼ੇਅਰ ਵਾਲੀ ਗਰਦ ਕੱਢ ਦਿਓ।
ਬਾਬੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਨੱਪਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਸਾਡਾ ਨੋਟੀਫਿਕੇਸ਼ਨ ਪਹਿਲਾਂ ਮਿਲ ਸਕੇ।
ਠੀਕ ਹੈ ਬਈ, ਹੁਣ ਮੈਂ ਬੋਲਾਂ।
ਬੋਲ ਪਾ।
ਤੇ ਬਾਈ ਜਿੰਨਾ ਬਾਈਆਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਉਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਬਾਈ ਘੈਂਟ ਘੈਂਟ ਵੀਡੀਓ ਲੈ ਕੇ ਆਵਾਂਗੇ। ਧੰਨਵਾਦ ਜੀ।